ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਅੱਜ ਦੇ ਕਿੱਸੇ ਦੇ ਵਿੱਚ ਮੈਂ ਗੱਲ ਕਰਨੀ ਆ ਸੂਰਜ ਸ਼ਰਮਾ ਜੀ ਦੀ। ਉਹਨਾਂ ਦਾ ਕਿੱਸਾ, ਚੰਡੀਗੜ੍ਹ ਦੇ ਰਹਿਣ ਵਾਲੇ ਨੇ। ਕਹਿੰਦੇ ਜਦੋਂ ਮੈਂ nakodar darbar ਗਿਆ ਸਾਈਂ ਜੀ ਦੇ ਮੱਥਾ ਟੇਕਣ, ਸਭ ਤੋਂ ਪਹਿਲਾਂ ਸਾਈਂ ਲਾਦੀ ਸ਼ਾਹ ਸਰਕਾਰ ਦੇ ਦਰਬਾਰ ਮੱਥਾ ਟੇਕਿਆ। ਫਿਰ ਕਹਿੰਦੇ ਮੈਂ ਵਿੱਕੀ ਸਾਈਂ ਜੀ ਦੇ ਦਰਬਾਰ ਮੱਥਾ ਟੇਕਣ ਗਿਆ। ਜਦੋਂ ਕਹਿੰਦੇ ਮੈਂ ਵਿੱਕੀ ਸਾਈਂ ਜੀ ਦੇ ਦਰਬਾਰ ਮੱਥਾ ਟੇਕਣ ਗਿਆ ਤਾਂ ਉੱਥੇ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਸਾਈਂ ਜੀ ਦੀ ਹਵੇਲੀ ਦੇਖਣਾ ਚਾਹੁੰਦਾ, ਸਾਈਂ ਜੀ ਦਾ ਮੈਂ ਘਰ ਦੇਖਣਾ ਚਾਹੁੰਦਾ। ਵਾਰ-ਵਾਰ ਕਹਿੰਦੇ ਮੇਰੇ ਮਨ ਦੇ ਵਿੱਚ ਇਹੀ ਆ ਰਿਹਾ ਸੀ, ਪਰ ਮੈਨੂੰ ਪਤਾ ਨਹੀਂ ਸੀ ਵੀ ਉਹ ਕਿੱਥੇ ਆ। ਕਰਦੇ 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 ਚਲੋ ਟਾਈਮ ਹੋ ਰਿਹਾ ਸੀ, ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਵੀ ਜਾਣਾ ਸੀ, ਤਾਂ ਮੈਂ ਉੱਥੋਂ ਨਿਕਲਿਆ। ਆਟੋ ਵਾਲੇ ਨੂੰ ਮੈਂ ਕਿਹਾ ਕਿ ਬਾਈ ਜੀ, ਮੈਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਜਾਣਾ, ਮੈਂ ਕਿੱਧਰ ਦੀ ਜਾਵਾਂ? ਤਾਂ ਜਿਸ ਰਸਤੇ ਤੋਂ ਮੈਂ ਜਾਣਾ ਚਾਹੁੰਦਾ ਸੀ, ਆਟੋ ਵਾਲੇ ਨੇ ਕਿਹਾ ਕਿ ਭਾਜੀ ਇੱਧਰ ਦੀ ਨਾ ਜਾਇਓ, ਇੱਧਰ ਰਸਤਾ ਸਹੀ ਨਹੀਂ ਹੈਗਾ, ਤੁਸੀਂ ਦੂਸਰੀ ਸਾਈਡ ਤੋਂ ਚੱਲ ਜਾਓ। ਤਾਂ ਉਸ ਬਾਈ ਦੇ ਦੱਸੇ ਅਨੁਸਾਰ ਮੈਂ ਉਸ ਰਸਤੇ ਤੋਂ ਗਿਆ। ਜਾਂਦੇ ਜਾਂਦੇ ਅੱਗੇ ਮੇਰੀ ਨਜ਼ਰ ਪਈ ਤੇ ਮੈਨੂੰ ਪਤਾ ਲੱਗਿਆ ਕਿ ਇਹ ਸਾਈਂ ਜੀ ਦੀ ਹਵੇਲੀ ਆ। ਤੇ ਮੈਂ ਬੜਾ ਖੁਸ਼ ਹੋਇਆ ਕਿ ਮੈਂ ਉਸ ਰਸਤੇ ਤੋਂ ਜਾਣਾ ਸੀ, ਪਰ ਉਸ ਆਟੋ ਵਾਲੇ ਨੇ ਮੈਨੂੰ ਇਸ ਰਸਤੇ ਪਾ ਦਿੱਤਾ ਤੇ ਸਾਈਂ ਜੀ ਦੀ ਹਵੇਲੀ ਮੈਨੂੰ ਦਿਖ ਗਈ। ਮਨ ਦੇ ਵਿੱਚ ਸੀ ਕਿ ਸਾਈਂ ਜੀ ਦੀ ਹਵੇਲੀ ਦੇਖਣੀ ਆ, ਪਰ ਸਾਈਂ ਜੀ ਨੇ ਕਿਵੇਂ ਦਿਖਾਈ, ਉਸ ਆਟੋ ਵਾਲੇ ਦੇ ਜ਼ਰੀਏ ਦਿਖਾਈ। ਉਹਦੇ ਮੂੰਹੋਂ ਕਹਾਇਆ ਵੀ ਇੱਧਰ ਦੀ ਨਹੀਂ ਜਾਣਾ, ਤੂੰ ਉੱਧਰ ਦੀ ਜਾਣਾ। ਇਹ ਸਭ ਸਾਈਂ ਜੀ ਦੇ ਰੰਗ ਨੇ। ਸਾਈਂ ਜੀ ਸਾਰਿਆਂ ਦੇ ਦਿਲਾਂ ਦੀ ਜਾਣਦੇ ਨੇ ਕਿ ਤੁਹਾਨੂੰ ਮੈਨੂੰ ਕਦੋਂ ਕੀ ਚਾਹੀਦਾ, ਤੇ ਉਹ ਟਾਈਮ ਆਉਣ ਤੇ ਸਭ ਕੁਝ ਦੇ ਵੀ ਰਹੇ ਨੇ। ਬਸ ਸਬਰ ਰੱਖੋ, ਯਕੀਨ ਰੱਖੋ। ਤੇ ਜੇ ਤੁਹਾਨੂੰ ਇਹ ਕਿੱਸਾ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਜੀ ਦੀ।